ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਆ ਕੰਮ। Baler ਕੱਲ੍ਹ ਧੋ ਬਣਾ ਕੇ ਤੇ ਅੰਦਰ ਕਰ ਦਿੱਤਾ ਆ। Baler ਦਾ ਸੀਜ਼ਨ ਸਮਾਪਤ ਕਰਤਾ ਹੈਗਾ। ਫੋਨ ਤਾਂ ਅੱਜ ਵੀ ਆਇਆ ਸੀ, ਅੱਠ ਖੇਤ ਆ ਕਿਸੇ ਦੇ ਬੰਨਣ ਵਾਲੇ, ਤਾਂ ਪਹਿਲਾਂ ਧੁੱਪ ਨਹੀਂ ਲੱਗੀ ਲੁੱਗੀ ਤੇ ਹੁਣ ਅੱਜ ਵੀ ਮੈਨੂੰ ਹੁਣੇ ਫੋਨ ਆ ਕੇ ਹਟਿਆ ਵੀ ਅੱਠ ਖੇਤ ਆ ਬੰਨ੍ਹ ਦਿਓ ਸਾਡੇ। ਮੈਂ ਕਿਹਾ ਨਹੀਂ ਵੀ ਹੁਣ ਨਹੀਂ ਬੰਨਣੇ। ਕਾਰਨ ਇਹ ਇੱਕ ਤਾਂ ਧੁੱਪ ਨਹੀਂ ਲੱਗਦੀ ਅੱਜ, ਉੱਦਾਂ ਧੁੱਪ ਕੁਦਰਤੀ ਸਵੇਰੇ ਟਾਈਮ ਨਾਲ ਅੱਠ ਵਜੇ ਨਿਕਲ ਆਈ ਆ। ਧੁੰਦ ਪੈਣ ਲੱਗ ਪਈ ਜ਼ਿਆਦਾ, ਤੇਲ ਪੈਂਦੀ ਆ, ਦਿਨ ਛੋਟੇ ਆ, ਪਰਾਲੀ ਸੁੱਕਦੀ ਨਹੀਂ ਤੇ ਫਿਰ ਵੱਜਦੀ ਨਹੀਂ ਗੀ। ਉਹ ਬੰਦਾ ਕਹਿੰਦਾ ਮੈਂ ਪੈਲੀ ਠੇਕੇ ਤੇ ਹੀ ਹੁਣ ਲਈ ਆ। ਮੈਂ ਕਿਹਾ ਵੀ ਚਲੋ ਮੈਂ ਮੰਨਦਾ ਤੇਰੀ ਗੱਲ, ਵੀ ਜੇ ਤਾਂ ਪਹਿਲਾਂ ਦੱਸ ਦਿੰਦੇ ਤਾਂ ਧੋ ਬਣਾ ਨਾ ਧੋਂਦੇ ਬਣਾਉਂਦੇ ਚੱਲ ਕਰ ਦਿੰਦੇ ਕੰਮ। ਇੱਕ Baler ਲਾਸਟ ਦਿਨ ਖਰਾਬ ਹੋ ਗਿਆ ਥੋੜ੍ਹਾ ਜਿਹਾ, ਸੂਈਆਂ ਟੁੱਟ ਗਈਆਂ। ਸੇਫਟੀ ਬੋਲਟ ਟੁੱਟਣ ਦੇ ਨਾਲ ਨਾ ਨਿਕਲ ਗਿਆ ਸੀ ਵਿੱਚੋਂ, ਨਿਕਲਣਾ ਸੇਫਟੀ ਬੋਲਟ ਤਾਂ ਚੜਿਆ, ਉਹਨੇ ਸੂਈਆਂ ਤੋੜ ਦਿੱਤੀਆਂ, ਸੂਈਆਂ ਤਾਂ ਚੜੀਆਂ ਸੀ ਤੇ ਉਹ ਬਣਾਇਆ ਨਹੀਂ। ਫਿਰ ਮੈਂ ਕਿਹਾ ਕੀ ਕਰਨਾ, ਜਾਂ ਕੰਮ ਹੈ ਨਹੀਂ ਗਾ ਤਾਂ ਧੋਇਆ ਕੱਲ੍ਹ, ਧੋਤਾ ਬਣਾ ਕੇ ਸੁਕਾ ਕੇ ਤੇ ਮਸ਼ੀਨਾਂ ਕੱਲ੍ਹ ਰਾਤ ਅੰਦਰ ਵਾੜ ਦਿੱਤੀਆਂ ਸੀ ਤੇ ਅੰਦਰ ਵਾੜੀਆਂ ਆ। ਤੇ ਪੈਲੀ ਸੀਗੀ ਵਾਹੁਣ ਆਇਆ, ਪੈਲੀ ਫੋਲਣ ਆਇਆ ਜਿੱਦਾਂ ਅੱਜ, ਤੇ ਇਹਨੂੰ ਅੱਜ ਦਾ ਦਿਨ ਵੀ ਫੋਲੀ ਰਹਿਣ ਦੇਣੀ ਆ, ਕੱਲ੍ਹ ਦਾ ਦਿਨ ਵੀ ਫੋਲੀ ਰਹਿਣ ਦੇਣੀ ਆ। ਕੱਲ੍ਹ ਨੂੰ ਥੋੜ੍ਹਾ ਜਿਹਾ ਪ੍ਰੋਗਰਾਮ ਆ, ਉੱਧਰ ਜਾਣਾ ਆ। ਪਰਸੋਂ ਨੂੰ ਇਹਨੂੰ ਤਿਆਰ ਕਰਕੇ ਜਾਂ ਤਾਂ ਪਰਸੋਂ ਕੇਰਾਂਗੇ ਜਾਂ ਚੌਥ ਨੂੰ ਕਣਕ ਕੇਰ ਦੇਣੀ ਆ। ਪਹਿਲਾਂ ਧੁੱਪਾਂ ਨਹੀਂ ਲੱਗਦੀਆਂ, ਇਹ ਕਰਕੇ ਖੇਤ ਸੁੱਕਦੇ ਨਹੀਂ ਸੀਗੇ। ਹੁਣ ਦੱਬਾ ਦਿੱਤੇ ਨੂੰ ਵੀ ਛੇ ਸੱਤ ਦਿਨ, ਛੇ ਪੰਜ ਛੇ ਦਿਨ ਹੋ ਗਏ ਸੀ ਡੈਕਸਾਂ ਨਾਲ ਵਾਹ ਕੇ ਦੱਬਾ ਦਿੱਤਾ ਸੀ। ਹੁਣ ਵਾਹ ਕੇ ਤਾਂ ਮੈਂ ਟੇਲਰਾਂ ਨਾਲ ਫੋਲ ਕੇ ਛੱਡ ਦੇਣੀ ਆ ਪੈਲੀ, ਤੇ ਫੇਰ ਵਾਹ ਕੇ ਤਾਂ ਇਹਨੂੰ ਰੋਟਾਵੇਟਰ ਨਾਲ ਤੇ ਕੇਰ ਦਾਂਗੇ ਕਣਕ, ਜਾਂ ਰੋਟਾਵੇਟਰ ਨਾਲ ਨਾ ਵੀ ਟੇਲਰਾਂ ਦਾ ਹੀ ਦੋਹਰ ਪਾ ਦਾਂਗੇ ਸੁਹਾਗਾਂ ਦਾ, ਸਿੱਟ ਕੇ ਮਗਰ ਤੋਂ ਉਹਨੇ ਨਾਲ ਬਣ ਜਾਣੀ ਆ ਪੈਲੀ। ਦਿਖਾਉਣਾ ਬਾਕੀ ਮੈਂ ਪੈਲੀ। ਬਾਕੀ ਇੱਕ ਇੱਦਾਂ ਆ ਵੀ ਸਵੇਰ ਦੇ ਫੋਨਾਂ ਫਾਨਾਂ ਦੁਆਲੇ ਹੋਏ ਸੀਗੇ Baler ਦੀ ਗਰਾਹੀ ਵਾਸਤੇ। ਜਦੋਂ ਦਾ ਕੰਮ ਕਰਾਉਣਾ ਹੁੰਦਾ ਆ ਤਾਂ ਉਦੋਂ ਚੱਕਰ ਹੋਰ ਹੁੰਦਾ ਆ, ਤੇ ਜਦੋਂ ਪੈਸਿਆਂ ਨੂੰ ਫੋਨ ਕਰਦੇ ਆ ਤੇ ਜੇ ਹੁਣ ਅੱਜ ਤੀਹਾਂ ਬੰਦਿਆਂ ਨੂੰ ਫੋਨ ਕੀਤਾ, ਵਿੱਚੋਂ ਦੋ ਕੁ ਬੰਦਿਆਂ ਨੇ ਫੋਨ ਚੱਕਿਆ ਆ। ਜਦੋਂ ਵੀ ਫੋਨ ਕਰ ਲਓ ਵਾ ਰੁਕ ਜਾ ਦੋ ਚਾਰ ਦਿਨ, ਜਿਹੜੇ ਦੋ ਚੱਕਦੇ ਵੀ ਆ ਬਾਈ ਦੋ ਕੁ ਦਿਨ ਰੁਕ ਜਾ, ਚਾਰ ਕੁ ਦਿਨ ਰੁਕ ਜਾ। ਹੁਣ ਤਕਰੀਬਨ ਕਈਆਂ ਦੇ ਸਤੰਬਰ ਲਾਸਟ 'ਚ ਕੀਤਾ ਆ, ਕਈਆਂ ਦੇ ਅਕਤੂਬਰ 'ਚ ਕੀਤਾ ਆ, ਤਾਂ ਹੁਣ ਅੱਜ ਅਠਾਰਾਂ ਨਵੰਬਰ ਹੋ ਗਈ ਆ। ਇੰਨਾ ਚਿਰ ਕੰਮ ਕਰਨ ਤੋਂ ਬਾਅਦ ਵੀ ਜਦੋਂ ਫੋਨ ਕਰਨਾ ਆ ਤਾਂ ਫੇਰ ਵੀ ਜਦੋਂ ਪੈਸੇ ਨਹੀਂ ਦਿੰਦੇ ਫਿਰ ਮਨ ਦੁਖਦਾ ਥੋੜ੍ਹਾ, ਕਿਉਂ ਹਰ ਇੱਕ ਬੰਦੇ ਨੇ ਕੋਈ ਵੀ ਕੰਮ ਕਰਦਾ ਉਹਦੀਆਂ ਆਪਣੀਆਂ ਜ਼ਰੂਰਤਾਂ ਹੁੰਦੀਆਂ ਆ, ਹਨਾ। ਅਸੀਂ ਵੀ ਹੁਣ ਸਾਡੀ ਵੀ ਸੀਜ਼ਨ 'ਤੇ ਆਸ ਹੁੰਦੀ ਆ ਵੀ ਫਲਾਨਾ ਕੰਮ ਕਰਨਾ ਜਾਂ ਕਿਸ਼ਤ ਆ ਕੋਈ ਦੇਣ ਵਾਲੀ ਕਿਸ਼ਤ ਦੇਣੀ ਆ ਜਾਂ ਘਰ 'ਚ ਕੋਈ ਖਰਚਾ ਕਰਨਾ, ਹਨਾ। ਬੜਾ ਕੁਝ ਹੁੰਦਾ ਬੰਦੇ ਨੇ, ਜਿਹੜਾ ਵੀ ਕੋਈ ਵੀ ਕੰਮ ਕੋਈ ਭਾਵੇਂ ਖੇਤੀ ਤੋਂ ਬੜਾ ਐਕਸਟਰਾ ਕਰਦਾ ਉਹਦਾ ਹੁੰਦਾ ਹੀ ਆ ਕੋਈ ਨਾ ਕੋਈ ਵੀ ਮੈਂ ਫਲਾਨਾ ਖਰਚਾ ਕਰਨਾ ਆ। ਤੇ ਖਰਚਾ ਖੁਰਚਾ ਹੁਣ ਹੋਇਆ ਆ, ਮੁੰਡੇ ਨੂੰ ਘੱਲਿਆ ਸੀ ਬਾਹਰ ਕਰਕੇ, ਉੱਥੇ ਵੀ ਕਾਫੀ ਹੋਇਆ, ਹੱਥ ਟੈਟ ਥੋੜ੍ਹਾ ਹੋਇਆ ਆ।
ਤੇ ਦੇਖਦੇ ਸੀਗੇ ਵੀ ਚਲੋ ਕਿਸੇ ਬੰਨੇ ਪੇਮੈਂਟ ਪੂਮੈਂਟ ਆ ਜਾਵੇ, ਪਰ ਵੀ ਅੱਜ ਘੱਟੋ ਘੱਟ ਤੀਹਾਂ ਬੰਦਿਆਂ ਨੂੰ ਫੋਨ ਕੀਤਾ ਤੇ ਤੀਹਾਂ ਬੰਦਿਆਂ ਦੇ ਵਿੱਚੋਂ ਦੋ ਕੁ ਬੰਦਿਆਂ ਨੇ ਕਿਹਾ ਵੀ ਪੈਸੇ ਫੜਾ ਜਾਂਦੇ ਆ ਤੇ ਜਾਂ ਕਿਹਾ ਵੀ ਦੇ ਦਿੰਦੇ ਆ। ਬਾਕੀ ਸਾਰੇ ਬਸ ਇੱਦਾਂ ਹੀ ਆ, ਲਾਰਾ ਲੱਪਾ ਹੀ ਆ। ਮਨ ਫਿਰ ਦੁਖੀ ਜਿਹਾ ਹੁੰਦਾ। ਕਰਾਂਗੇ ਅਗਲੇ ਸਾਲ ਕੋਈ ਨਾ ਕੋਈ ਪ੍ਰੋਗਰਾਮ ਹੋਰ ਕਰਾਂਗੇ। ਜੇ ਤਾਂ Baler ਅਗਲੇ ਸਾਲ ਚਲਾਇਆ ਤਾਂ ਫਿਰ ਪਰਾਲੀ ਦੀਆਂ ਗੱਠਾਂ ਜਿਹੜੀਆਂ ਆਪ ਚੱਕਾਂਗੇ, ਫਿਰ ਆਪੇ ਅਕਾਊਂਟ 'ਚ ਪੈਸੇ ਆ ਜਾਂਦੇ ਆ, ਤੇ ਕਿਸੇ ਵੱਲ ਦੇਖਣਾ ਨਹੀਂ ਪੈਂਦਾ। ਬਾਕੀ ਮੈਂ ਦਿਖਾਉਣਾ ਜੀ ਪੈਲੀ, ਜਿੱਦਾਂ ਜਿੱਦਾਂ ਵਾਹੁੰਦੇ ਸੁੱਕੀ ਜਾਂਦੀ, ਮਗਰ ਧੁੱਪ ਸੋਹਣੀ ਲੱਗੀ ਆ, ਬਣ ਜਾਣੀ ਆ ਪੈਲੀ ਦੋ ਦਿਨਾਂ 'ਚ। ਇਹ ਬਣ ਤਾਂ ਕੱਲ੍ਹ ਨੂੰ ਵੀ ਜਾਣੀ, ਭਾਵੇਂ ਕੱਲ੍ਹ ਨੂੰ ਬੀਜ ਲਈਏ ਕਣਕ, ਪਰ ਕੱਲ੍ਹ ਨੂੰ ਫਿਰ ਪ੍ਰੋਗਰਾਮ ਹੈ ਉੱਧਰ ਜਾਣਾ। ਚੱਲ ਦੋ ਦਿਨ ਧੁੱਪ ਵਧੀਆ ਲੱਗ ਜੂ, ਫੇਰ ਦੇਖਦੇ ਆ। ਦਿਖਾਉਣਾ ਤੁਹਾਨੂੰ ਮੈਂ ਪੈਲੀ। ਜਿੱਦਾਂ ਜਿੱਦਾਂ ਟੇਲਰਾਂ ਨਾਲ ਫੋਲੀ ਜਾਂਦੇ ਆ ਨਾ, ਉੱਦਾਂ ਉੱਦਾਂ ਮਗਰ ਸੁੱਕੀ ਜਾਂਦੀ ਹੈ ਪੈਲੀ। ਤੇ ਡਲੀ ਆ, ਡਲੀ ਰੋਟਾਵੇਟਰ ਨਾਲ ਮਰ ਜਾਣੀ ਆ। ਬਾਕੀ ਖੇਤ ਸੋਹਣੇ ਬਣ ਗਏ, ਪਰਾਲੀ ਪਰੂਲੀ ਹੁਣ ਨਹੀਂ ਦੀਂਦੀ ਦੂੰਦੀ ਵਿੱਚ ਕਿਤੇ ਮਾੜੀ ਮੋਟੀ ਜਿਹੜੀ ਸੀਗੀ ਵੀ। ਤੇ ਇਹਨੂੰ ਕੱਲ੍ਹ ਨੂੰ ਜਦੋਂ ਰੋ ਪਰਸੋਂ ਨੂੰ ਰੋਟਾਵੇਟਰ ਪਾ ਕੇ ਫੇਰਿਆ ਨਾ, ਤੇ ਇਹਦੀਆਂ ਡਲੀਆਂ ਵੀ ਮਰ ਜਾਣੀਆਂ, ਜਿਹੜਾ ਝੋਨੇ ਦਾ ਕੋਈ ਮੁੱਢ ਮੱਡ ਆ ਉਹ ਵੀ ਝੜ ਜਾਣਾ, ਬਣ ਜਾਣੀ ਵਧੀਆ ਬੀਜਣ ਵਾਲੀ ਕਣਕ। ਤੇ ਲੱਗੇ ਆ ਜੀ ਵਾਹ ਵਾਹੀਏ ਦੁਆਲੇ ਤੇ ਕਣਕ ਕੇਰਨੀ ਆ। ਸਾਢੇ ਕੁ ਛੇ ਖੇਤ ਆ ਕਣਕ ਦੇ, ਤੇ ਪੰਜ ਖੇਤ ਇੱਥੇ ਆ, ਡੇਢ ਕੁ ਖੇਤ ਪਿੰਡ ਆ, ਸਾਢੇ ਕੁ ਛੇ ਕੇਰਨੇ ਆ। ਪਰਸੋਂ ਨੂੰ ਜੇ ਤਾਂ ਟਾਈਮ ਨਾਲ ਵਾਹ ਤਾ ਵੀ ਟਾਈਮ ਨਾਲ ਬੀਜੀ ਜਾਣੀ ਆ। ਬਾਕੀ ਦੇਖਦੇ ਆ ਕਿੱਦਾਂ ਹੁੰਦੀ, ਪਰਸੋਂ ਬੀਜ ਹੁੰਦੀ ਕਿ ਚੌਥ ਬੀਜ ਹੁੰਦੀ ਆ। ਨਾ ਉਹ ਇੱਕ ਦਿਨ ਵਾਹ ਵਾਹੀਆ ਕਰ ਲਾਂਗੇ, ਖਾਦ ਖੂਦ ਬੀ ਬੂ ਲੈ ਆਵਾਂਗੇ ਤੇ ਫੇਰ ਉਸ ਤੋਂ ਬਾਅਦ ਦੇ ਵਿੱਚ ਫੇਰ ਅਗਲੇ ਦਿਨ ਬੀਜ ਦਾਂਗੇ। ਬਾਕੀ ਦੇਖਦੇ ਆ ਕਿੱਦਾਂ ਚੱਲਦਾ ਪ੍ਰੋਗਰਾਮ, ਜਿੱਦਾਂ ਚੱਲਦਾ ਦਿਨੇ ਪ੍ਰੋਗਰਾਮ ਦਿਖਾਉਂਦੇ ਆ ਤੁਹਾਨੂੰ। ਸਰਦਾਰ ਆਲੂ ਲੱਗਾ ਆ ਬੰਨਣ, ਇਹਦੇ ਥੋੜ੍ਹੀ ਜਿਹੀ ਦਿੱਕਤ ਸੀਗੀ। ਆ ਜਿਹੜਾ ਟਾਇਰ ਵਾਲਾ ਸਿਆੜ ਸੀਗਾ ਨਾ, ਤਾਂ ਉਹ ਮਿੱਟੀ ਨਹੀਂ ਚਾੜਦਾ ਸੀ ਪੂਰੀ। ਉਹ ਦੇਖੋ ਨਾ, ਮਿੱਟੀ ਰਹਿੰਦੀ ਸੀ ਸਾਈਡ ਤੇ। ਇਹ ਆਹ ਦੇਖੋ, ਥੱਲੇ ਰਹਿੰਦੀ ਸੀ ਮਿੱਟੀ। ਆਹ ਸਾਈਡ ਜਿਹੜਾ ਆ ਪੂਰੀ ਵਧੀਆ ਨਹੀਂ ਸੀ ਚੜ੍ਹਦੀ ਜਿੱਦਾਂ। ਉਹ ਹੁਣ ਸਰਦਾਰ ਸੈੱਟ ਕਹਿੰਦਾ ਪਰਾਂ 'ਚ ਫਰਕ, ਮੈਂ ਕਿਹਾ ਪਰਾਂ 'ਚ ਫਰਕ ਨਹੀਂਗਾ, ਟਾਇਰ ਵਾਲੀ ਮਿੱਟੀ ਜਿਹੜੀ ਥੱਲੇ ਨੱਪ ਹੋਈ ਜਾਂਦੀ ਆ ਤੇ ਉਹਦਾ ਕਰਕੇ ਦਿੱਕਤ ਆ। ਤੇ ਹੁਣ ਇੱਥੋਂ ਸੈੱਟ ਕਰਕੇ ਤੋਰਿਆ ਆ। ਮੈਂ ਕਿਹਾ ਲਿਫਟ ਥੋੜ੍ਹੀ ਜਿਹੀ ਡੂੰਘੀ ਕਰ ਦੇ, ਬਾਕੀ ਉਹ ਲਿਫਟ ਦਾ ਇੱਕ ਫਰਕ ਆ, ਹੋਰ ਨਹੀਂ ਕੋਈ ਵੀ ਗੱਲ। ਤੇ ਹੁਣ ਉਹ ਟਾਇਰ ਜਿੱਦਾਂ ਸਲਿੱਪ ਮਾਰਦਾ ਜਾਂ ਟਾਇਰ ਮਿੱਟੀ ਬਿਠਾਉਂਦਾ ਆ, ਉਹ ਮੂਹਰੇ ਤਰਫਾਲੀ ਸੀਗੀ ਤੇ ਇੱਕ ਇੱਕ ਛੇਕ ਉਹਨਾਂ ਨੂੰ ਟਾਇਰਾਂ ਵਾਲਿਆਂ ਨੂੰ ਕੱਲੀਆਂ ਨੂੰ ਨੀਵਾਂ ਕਰਤਾ, ਬਾਕੀ ਉੱਚੀਆਂ ਰਹਿਣ ਦੀਆਂ। ਉਹਦੇ ਨਾਲ ਮਿੱਟੀ ਸਹੀ ਚੜ੍ਹਨ ਲੱਗ ਪਈ ਆ ਜਿੰਨੀ ਇਹਨੇ ਚਾੜ੍ਹਨੀ ਸੀਗੀ। ਤੇ ਵਧੀਆ ਚੜ੍ਹਦੀ ਆ, ਗੇੜਾ ਲੈ ਕੇ ਗਿਆ, ਆਉਂਦਾ ਆ, ਦੇਖਦੇ ਆ। ਹਾਲ ਦੀ ਘੜੀ ਤਾਂ ਵਧੀਆ ਚੜ੍ਹਦੀ ਆ ਮਿੱਟੀ, ਜਿੱਦਾਂ ਅੱਗੇ ਚੜ੍ਹਦੀ ਨਹੀਂ, ਸਿਰੇ ਨਹੀਂ ਜਾਂਦੀ ਸੀ। ਆਹ ਹੀ ਆ ਟਾਇਰ ਵਾਲਾ ਸਿਆੜ, ਇਹ ਆਹ ਜਿੱਥੇ ਮੈਂ ਖੜ੍ਹਾ ਆ ਇੱਥੋਂ ਕਿਤੇ ਚਲੋ ਚਾਲੂ ਕੀਤਾ ਆ। ਇੱਥੋਂ ਆ ਸਾਰਾ ਮਿੱਟੀ ਵਧੀਆ ਇੱਥੋਂ ਲੱਗ ਪਈ ਚੜ੍ਹਨ ਆ। ਇਹ ਪ੍ਰੈਸ ਨਹੀਂ ਹੁੰਦੀ ਸੀ ਆਲੇ ਦੁਆਲੇ। ਆਹ ਖੇਲ ਜਿਹੜੀ ਆ ਇਹ ਟਾਇਰ ਵਾਲੀ ਆ ਸਾਰੀ, ਆਹ ਖੇਲ ਆਹ ਵਾਲੀ।
ਤੇ ਉਹਨੇ ਨਾਲ ਪ੍ਰੈਸ ਹੋਣ ਲੱਗ ਪਈ ਆ। ਉਧਰੋਂ ਆਹ ਟਾਇਰ ਵਾਲੀ ਆ, ਇਹ ਮਿੱਟੀ ਘੱਟ ਚੜ੍ਹਦੀ ਸੀਗੀ, ਇਹ ਵੀ ਲੱਗ ਪਈ ਆ ਚੜ੍ਹਨ ਪੂਰੀ ਸਹੀ, ਸਿਰੇ ਤੱਕ ਚੜ੍ਹ ਗਈ ਮਿੱਟੀ। ਇਹ ਪਹਿਲਾਂ ਮਿੱਟੀ ਜਿੱਦਾਂ ਟਾਇਰ ਸੀਗਾ ਥੋੜ੍ਹੀ ਥੋੜ੍ਹੀ ਨਾ ਦੋ ਦੋ ਇੰਚ ਨੀਵੀਂ ਰਹਿੰਦੀ ਸੀ। ਹੁਣ ਜਦੋਂ ਤਰਫਾਲੀ ਕੀਤੀ ਆ ਥੱਲੇ, ਕਿ ਸਿਰਫ ਕੀਤੀਆਂ ਟਾਇਰ ਵਾਲੀਆਂ ਹੀ ਆ, ਉਹ ਇੱਕ ਇੱਕ ਛੇਕ ਥੱਲੇ ਕਰ ਦਿੱਤੀ ਆ, ਦੂਜੀਆਂ ਇੱਕ ਇੱਕ ਛੇਕ ਤਾਂ ਰਹਿਣ ਦਿੱਤੀਆਂ, ਉਹਨੇ ਨਾਲ ਵਧੀਆ ਲੱਗ ਪਈ ਮਿੱਟੀ ਚੜ੍ਹਨ। ਆਹ ਜਿਹੜੀ ਚੜ੍ਹੀ ਨਹੀਂ, ਇਹਦੇ ਵਿੱਚ ਦੀ ਹੁਣ ਫਾਲਾ ਦੁਬਾਰਾ ਆਉਂਦਾ ਆ, ਇਹ ਹੁਣ ਘੁੱਟ ਹੋ ਕੇ ਵਧੀਆ ਚੜ੍ਹ ਜਾਣੀ ਆ। ਲੱਗਾ ਆ ਸਰਦਾਰ ਤਰਫਾਲੀ ਫੇਰਨ। ਆਇਆ ਸੀ ਮੈਂ ਵੀ ਪੈਲੀ ਵਾਹੁਣ ਉੱਧਰ ਨੂੰ ਰਸਤੇ 'ਚ, ਮੈਂ ਕਿਹਾ ਕੀ ਹੋ ਗਿਆ, ਕਹਿੰਦਾ ਇੱਧਰ ਤਾਂ ਮਿੱਟੀ ਨਹੀਂ ਚੜ੍ਹਦੀ ਤੇ ਲੱਗ ਪਏ ਇਹ ਦੇਖਣ। ਮੈਂ ਕਿਹਾ ਚੱਲ ਸੈੱਟ ਕਰਾਉਂਦੇ, ਇਹ ਕਿੰਨਾ ਕੁ ਕੰਮ ਆ। ਕਹਿੰਦਾ ਇਹ ਘਰੇ ਜਾ ਕੇ ਸੈੱਟ ਕਰਨਾ। ਮੈਂ ਕਿਹਾ ਕੋਈ ਨਹੀਂ, ਇੱਥੇ ਹੀ ਹੋ ਜਾਣਾ। ਤੇ ਦਿਖਾਉਣਾ ਬਾਕੀ। ਸਹੀ ਆ ਹੁਣ ਤਾਂ, ਮੈਂ ਕਿਹਾ ਠੀਕ ਆ ਹੁਣ ਤਾਂ, ਹੁਣ ਵਧੀਆ ਚੜ੍ਹਦੀ ਆ ਮਿੱਟੀ। ਆਹ ਦਿੱਕਤ ਸੀ ਆ ਟਾਇਰ ਵਾਲੇ ਜੇ ਥੋੜ੍ਹੀ ਜਿਹੀ ਆਉਣ ਡਈ। ਤੇ ਮਾੜਾ ਜਿਹਾ ਜੈਕ ਆ ਨੀਵਾਂ ਕਰਨ ਵਾਲਾ ਇੱਧਰੋਂ, ਆਹੋ। ਤੇ ਬਰਾਬਰ ਆ ਮਿੱਟੀ ਆ। ਹੁਣ ਉੱਧਰਲਾ ਜਾਰਾ ਚੜ੍ਹਨ ਡਿਆ, ਚੂੜੀ ਕੁ ਦਾ ਫਰਕ ਆ ਜੈਕ ਦਾ, ਬਸ ਬਸ ਥੋੜਾ ਹੀ ਆ ਫਰਕ, ਜਾਰਾ ਨਗਾ। ਵਾਹ, ਉਹੀ ਲੱਗ ਪਈ ਮਿੱਟੀ ਐ ਵਧੀਆ ਚੜ੍ਹਨ ਲੱਗ ਪਈ ਆ। ਉਹ ਸਿਰਫ ਟਾਇਰਾਂ ਵਾਲਿਆਂ ਦਾ ਵਿੱਚ ਫਰਕ ਸੀਗਾ ਤੇ ਉਹ ਕਰਨ ਦੇ ਨਾਲ ਉਹਨੇ ਨਾਲ ਸੈੱਟ ਹੋ ਗਿਆ ਸਾਰਾ, ਵਧੀਆ ਲੱਗ ਪਈ ਮਿੱਟੀ ਚੜ੍ਹਨ ਹੁਣ। ਕਈ ਵਾਰ ਬੰਦੇ ਦੇ ਦਿਮਾਗ 'ਚ ਨਹੀਂ ਆਉਂਦੀ ਗੱਲ ਵੀ ਨੁਕਸ ਹੈ ਕੀ ਆ। ਉਹ ਇੱਕ ਇੱਕ ਛੇਕ ਥੱਲੇ ਕਰਤੇ ਟਾਇਰਾਂ ਵਾਲੀਆਂ, ਚੌਹੇ ਤਰਫਾਲੀਆਂ, ਤੇ ਸਾਈਡਾਂ ਵਾਲੀਆਂ ਨਹੀਂ ਕੀਤੀਆਂ ਤੇ ਗਵਲੀ ਵੀ ਨਹੀਂ ਕੀਤੀ। ਉਹਨੇ ਨਾਲ ਮਿੱਟੀ ਸਾਰੀ ਬਰਾਬਰ ਚੜ੍ਹਨ ਲੱਗ ਪਈ, ਉੱਦਾਂ ਮਿੱਟੀ ਵੱਧ ਘੱਟ ਚੜ੍ਹਦੀ ਸੀ। ਸੈਟਿੰਗ ਕਰਨੀ ਪੈਂਦੀ ਕੋਈ ਵੀ ਚੀਜ਼ ਆ ਉਹਦੀ। ਉਹਨੇ ਨਾਲ ਹੁਣ ਟਾਇਰਾਂ ਵਾਲਾ ਜਿਹੜਾ ਪੋਲੀ ਹੋ ਗਈ, ਉਹਨੇ ਵਾਹਤੀ ਤਰਫਾਲੀ ਨੇ, ਡੂੰਘੀ ਵਾਹਤੀ ਰੀਣਕ, ਤੇ ਉਹਨੇ ਨਾਲ ਬਣਾਈ ਕੀਤੀ ਤੇ ਵਧੀਆ ਹੋ ਗਈ ਆ, ਵਧੀਆ ਚੜੀ ਜਾਂਦੀ ਮਿੱਟੀ ਹੁਣ। ਤੇ ਖਾਦ ਨਹੀਂ ਪਾਉਣਾ ਈ? ਖਾਦ ਖਾਦ ਨਹੀਂ ਪਾਉਣਾ?
ਆਦਾ ਉੱਥੇ ਤੱਕ ਇੱਕ ਦਾ ਛੱਟਾ ਦਿੱਤਾ ਹੈ।
ਅੱਛਾ ਅੱਛਾ,
ਆਹ ਗੱਜ ਠੇਕੇਦਾਰ ਯੂਰੀਆ ਨਹੀਂ, ਉੱਥੇ ਤੱਕ ਛੱਟਾ ਦਿੱਤਾ ਹੈ।
ਆਹੋ ਆਹੋ, ਮੁੜ ਕੇ ਤੇ ਪਾਉਣਾ ਹੀ ਆ ਫੇ।
ਹੁਣ ਬਾਅਦ ਚ ਪਾ ਦੇਣਾ।
ਚੱਲ ਚੱਲ ਚੱਲ, ਸਹੀ ਹੈ ਸਹੀ ਹੈ ਬਿਲਕੁਲ।
ਲੋੜ ਤੋਂ ਜ਼ਿਆਦਾ ਵੀ ਜੇ ਮਿੱਟੀ ਚਾੜਦੇ ਆ ਫੇਰ ਵੀ ਆਲੂ ਨੱਪ ਹੁੰਦਾ ਆ। ਇੰਨੀ ਮਿੱਟੀ ਜਿਹੜੀ ਬਿਲਕੁਲ ਸਹੀ ਆ, ਵਧੀਆ ਚੜ੍ਹਨ ਡਈ ਆ ਮਿੱਟੀ। ਚਲੋ ਦਿਖਾਉਣੇ ਆ ਬਾਕੀ ਜਿਹੜਾ ਦਿਨੇ ਚੱਲਦਾ ਕੰਮ ਜੀ, ਹੋਰ ਲੱਗੇ ਆ ਕੰਮ ਤਾਂ। ਇੱਕ ਨਾ ਝੋਨਾ ਆਹ ਬਹੁਤ ਜ਼ਿਆਦਾ ਲੇਟ ਲੱਗਾ ਸੀਗਾ, ਹੱਲੇ ਵੀ ਖੜਾ ਆ, ਖੜਾ ਵੀ ਆ, ਹਰਾ ਵੀ ਆ ਝੋਨਾ ਨਾ, ਕਾਫੀ ਹਰਾ ਆ ਝੋਨਾ। ਇਹ ਨਹੀਂ ਵੀ ਛੋਟਾ ਪਲਾਟ ਆ, ਮੇਰਾ ਖਿਆਲ ਛੇ ਸੱਤ ਖੇਤ ਹੋਣਗੇ ਆ। ਇੱਥੋਂ ਸ਼ੁਰੂ ਹੋ ਕੇ ਤਾਂ ਕਮਾਦ ਦੇ ਨਾਲ ਨਾਲ ਘੁੰਮ ਕੇ ਤੇ ਉੱਧਰ ਦੀ ਘੁੰਮ ਕੇ ਉਹ ਪਲਾਟ ਘੁੰਮ ਕੇ ਕੋਠਿਆਂ ਦੇ ਮਗਰ ਵੀ ਆ, ਬੈਕ ਸਾਈਡ ਆ, ਇੱਥੇ ਆ ਜਾਂਦਾ। ਇਹ ਐਵੇਂ ਕਾ ਜੀ ਆ, ਮੈਨੂੰ ਪਤਾ ਤਾਂ ਹੈ ਵੀ ਜਿਨ੍ਹਾਂ ਦਾ ਹੈਗਾ ਆ। ਤੇ ਲੇਟ ਜ਼ਿਆਦਾ ਲੱਗਾ ਝੋਨਾ, ਵਿੱਚੋਂ ਕੁਛ ਤਾਂ ਨਿਸਰਿਆ ਨਹੀਂ, ਕੋਈ ਨਿਸਰਿਆ ਬਹੁਤ ਸੋਹਣਾ ਆ, ਪਰ ਡੋਡੀ ਇੰਨੀ ਆ, ਤੋਤਾ ਇੰਨਾ ਇਹਨੂੰ ਪਿਆ, ਇਹ ਪਤਾ ਨਹੀਂ ਹਲੇ ਕਦੋਂ ਕਦਾਂ ਪੱਕੂਗਾ। ਹਲੇ ਮੁੰਜਰ ਵਿੱਚੋਂ ਵਿੱਚੋਂ ਹਰੀ ਆ। ਤੇ ਝੋਨਾ ਵੀ ਸਾਲਾ ਬਦਰੰਗ ਆ, ਕਾਲਾ ਝੋਨਾ ਆ। ਆਹ ਦੇਖੋ ਕੀ ਬਣਿਆ ਝੋਨੇ ਦਾ, ਕੋਈ ਇੰਨਾ ਜ਼ਿਆਦਾ ਵਧੀਆ ਸਾਫ਼ ਨੀਗਾ ਝੋਨਾ ਜਿੰਨਾ ਕਹੀਏ। ਇਹ ਹਲੇ ਮੇਰੇ ਹਿਸਾਬ ਨਾਲ ਹਲੇ ਦਸ ਦਿਨ ਨਹੀਂ ਇਹ ਵੱਢ ਹੁੰਦਾ, ਤੇ ਦਸਾਂ ਦਿਨਾਂ ਤੇ ਬੈਂਕਾਂ ਦੂਆ ਮੰਡੀਆਂ ਬੰਦ ਹੋ ਜਾਣੀਆਂ ਸਾਰੀਆਂ। ਦੇਖੋ ਕੀ ਚੱਲਦਾ, ਇਹ ਹਲੇ ਅਨੋਖੀ ਚੀਜ਼ ਹੀ ਆ ਜੀ। ਬਾਕੀ ਦਿਖਾਉਂਦੇ ਆ ਜਿੱਦਾਂ ਚੱਲਦਾ ਕੰਮ। ਆਇਆ ਸੀ ਬਾਲ ਕਟਾਉਣਾ ਐਵੇਂ ਨੂੰ, ਤੇ ਮੈਂ ਦੇਖ ਕੇ ਮੈਂ ਕਿਹਾ ਚਲੋ ਵੀਡੀਓ ਬਣਾ ਕੇ ਦਿਖਾਉਂਦੇ ਆ। ਲਓ ਜੀ, ਲਾਤੀਆਂ ਮਸ਼ੀਨਾਂ, ਟਰੈਕਟਰ ਵਗੈਰਾ ਧੋ ਕੇ ਅੰਦਰ। ਟਰੈਕਟਰ ਤੇ ਚਲੋ ਹਲੇ ਵਰਤੋਂ 'ਚ ਹੈਗਾ ਆ। Baler ਰੈਕ ਸਭ ਸ਼ੈੱਡ ਦੇ ਅੰਦਰ ਕਰ ਦਿੱਤਾ ਆ। ਟਰੈਕਟਰ ਆ ਛੋਟਾ ਵੀ ਧੋਤੇ ਸੀ, ਮਸ਼ੀਨਾਂ ਵੀ ਦੋਨੇ ਧੋਤੀਆਂ ਸੀ। ਤੇ ਵੱਡੇ ਟਰੈਕਟਰ ਦਾ ਹਲੇ ਕੰਮ ਚੱਲਦਾ, ਕਿਉਂ ਕਣਕ ਬੀਜਣ ਵਾਲੀ ਰਹਿੰਦੀ ਆ, ਤੇ ਲੱਗੇ ਆ। ਅੱਜ ਵੀ ਵਾਹ ਵਾਹੀਆ ਕੀਤਾ, ਕੱਲ੍ਹ ਨੂੰ ਕਿਤੇ ਜਾਣਾ ਆ ਪ੍ਰੋਗਰਾਮ ਤੇ, ਤੇ ਹੁਣ ਪਰਸੋਂ ਨੂੰ ਦੇਖਦੇ ਆ ਆ ਕੇ ਤੇ ਵਾਹ ਵਾਹੀਆ ਕਰਕੇ ਤੇ ਕਣਕ ਕੇਰ ਦੇਣੀ ਆ। ਤੇ ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।